SAKA SIRHIND ਦੇ ਉਹ ਦੋ ਕਿਰਦਾਰ ਜੋ ਅਣਗੌਲਿਆਂ ਕਰ ਦਿੱਤੇ ਗਏ ਨੇ, ਰਾਜਪੂਤ ਘਰਾਣੇ ਦੀ ਹਿੰਦੂ ਲੜਕੀ ਬੀਬੀ ਭਾਗੋ ਤੇ ਬਾਬਾ ਮੋਤੀ ਰਾਮ ਮਹਿਰਾ ਜੀ। ਆਖਰ ਕੌਣ ਸੀ ਬੀਬੀ ਭਾਗੋ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਪਤਾ ਲੱਗਣ ਤੇ ਆਪਣੇ ਆਪ ਨੂੰ ਖੰਜਰ ਮਾਰ ਲਿਆ ਸੀ? ਕੌਣ ਸਨ ਬਾਬਾ ਮੋਤੀ ਰਾਮ ਮਹਿਰਾ ਜੀ? ਬੀਬੀ ਭਾਗੋ ਨੇ ਇਸਲਾਮ ਕਿਉਂ ਕਬੂਲ ਕੀਤਾ? ਬਾਬਾ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰਕ ਪਿਛੋਕੜ ਕੀ ਸੀ? ਬਾਬਾ ਮੋਤੀ ਰਾਮ ਮਹਿਰਾ ਜੀ ਨੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੁੱਧ ਪਿਆਉਣ ਤੋਂ ਇਲਾਵਾ ਹੋਰ ਕਿਹੜੀ ਸੇਵਾ ਕੀਤੀ ਸੀ? ਇਸਲਾਮ ਕਬੂਲ ਕਰ ਲੈਣ ਤੋਂ ਬਾਅਦ ਬੀਬੀ ਭਾਗੋ ਕਿਹੜੇ ਨਵਾਬ ਦੀ ਬੇਗਮ ਬਣਦੇ ਹਨ? ਬਾਬਾ ਮੋਤੀ ਰਾਮ ਮਹਿਰਾ ਜੀ ਨੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੁੱਧ ਪਿਆਉਣ ਦੀ ਸੇਵਾ ਕੀਤੀ ਸੀ। ਇਸ ਗੱਲ ਦੀ ਚੁਗਲੀ ਨਵਾਬ ਕੋਲ ਜਾ ਕੇ ਕੌਣ ਕਰਦਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੀ ਪਿਛਲੀ ਵੀਡੀਓ 'ਚ ਦੱਸਿਆ ਸੀ ਕਿ ਜਦੋਂ ਪਰਿਵਾਰ ਵਿਛੋੜਾ ਹੋ ਜਾਂਦਾ ਹੈ ਤਾਂ ਫਿਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨਾਲ ਕੀ ਕੁਝ ਹੁੰਦਾ ਹੈ, ਕਿਵੇਂ ਮੋਰਿੰਡੇ ਵਿਖੇ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਹਨ, ਸਰਹੰਦ ਵਿਖੇ ਉਹਨਾਂ ਨਾਲ ਕੀ ਕੁਝ ਹੁੰਦਾ ਹੈ ਤੇ ਕਿਵੇਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸ਼ਹੀਦੀ ਹੁੰਦੀ ਹੈ। ਉਸ ਵੀਡੀਓ ਦੇ ਵਿੱਚ SAKA SIRHIND ਦਾ ਪੂਰਾ ਹਾਲ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਜਿਨ੍ਹਾਂ ਨੇ ਅਜੇ ਵੀ ਉਹ ਵੀਡੀਓ ਨਹੀਂ ਦੇਖੀ, ਸਾਡੇ ਪੇਜ ਤੇ ਵਿਜ਼ਿਟ ਕਰਕੇ ਪੂਰੀ ਵੀਡੀਓ ਵੇਖ ਸਕਦੇ ਨੇ, ਜਾਂ ਫਿਰ ਇਸ ਵੀਡੀਓ ਦੇ ਅਖੀਰ ਵਿੱਚ ਮੈਂ ਉਸ ਵੀਡੀਓ ਦਾ ਲਿੰਕ ਵੀ ਦੇ ਦਊਂਗਾ, ਤੁਸੀਂ ਉੱਤੇ ਕਲਿੱਕ ਕਰਕੇ ਵੀਡੀਓ ਵੇਖ ਸਕਦੇ ਹੋ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇਤਿਹਾਸ ਦੇ ਉਹਨਾਂ ਦੋ ਅਣਗੌਲੇ ਕੀਤੇ ਗਏ ਕਿਰਦਾਰਾਂ ਦੀ ਜੋ ਗਾਹੇ ਬਗਾਹੇ ਸਾਡੀਆਂ ਅੱਖਾਂ ਅੱਗੋਂ ਤੇ ਇਤਿਹਾਸ ਵਿੱਚੋਂ ਅੱਖੋਂ ਪਰੋਖੇ ਹੋ ਗਏ ਨੇ। ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਸ ਵੀਡੀਓ ਨੂੰ ਆਪਾਂ ਦੋ ਭਾਗਾਂ ਵਿੱਚ ਵੰਡਾਂਗੇ। ਪਹਿਲੇ ਭਾਗ 'ਚ ਆਪਾਂ ਗੱਲ ਕਰਾਂਗੇ ਬੀਬੀ ਭਾਗੋ ਜੀ ਦੀ। ਬੀਬੀ ਭਾਗੋ ਜੀ ਉਹ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਪਤਾ ਲੱਗਣ ਤੇ ਆਪਣੇ ਆਪ ਨੂੰ ਖੰਜਰ ਮਾਰ ਕੇ ਆਤਮਘਾਤ ਕਰ ਲਿਆ ਸੀ, ਤੇ ਦੂਜੇ ਬਾਬਾ ਮੋਤੀ ਰਾਮ ਮਹਿਰਾ ਜੀ ਜਿਨ੍ਹਾਂ ਦੇ ਪੂਰੇ ਪਰਿਵਾਰ ਨੂੰ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਦੀ ਸੇਵਾ ਦੇ ਬਦਲੇ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਤੋਂ ਗੱਲ ਕਰਦੇ ਹਾਂ ਵੀਡੀਓ ਦੇ ਪਹਿਲੇ ਭਾਗ ਦੀ, ਬੀਬੀ ਭਾਗੋ ਜੀ ਬਾਰੇ। ਬੀਬੀ ਭਾਗੋ ਜੀ 22 ਧਾਰ ਦੀ ਰਿਆਸਤ ਬਿਲਾਸਪੁਰ ਦੇ ਰਹਿਣ ਵਾਲੇ ਸਨ। ਸੋਹਣੇ ਨੈਣ ਨਕਸ਼, ਰੰਗ ਗੋਰਾ ਚਿੱਟਾ ਤੇ ਸੁਡੌਲ ਸਰੀਰ ਕਰਕੇ ਉਹਨਾਂ ਦੀ ਸੁੰਦਰਤਾ ਦੇ ਚਰਚੇ ਚਾਰੇ ਪਾਸੇ ਸਨ। ਇੱਕ ਵਾਰ ਬੀਬੀ ਭਾਗੋ ਜੀ ਨੂੰ ਆਪਣੀ ਮਾਤਾ ਸੁਭਾਗੋ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਾਣ ਦਾ ਮੌਕਾ ਮਿਲਦਾ ਹੈ। ਉਹਨਾਂ ਦੀ ਮਾਤਾ ਸੁਭਾਗੋ ਦੀ ਇੱਕ ਸਹੇਲੀ ਜੋ ਹੁਣ ਅੰਮ੍ਰਿਤ ਛਕ ਕੇ ਸਿੰਘਣੀ ਸੱਜ ਕੇ ਅਨੰਦਪੁਰ ਸਾਹਿਬ ਵਿੱਚ ਰਹਿ ਰਹੀ ਸੀ ਤੇ ਸਾਹਿਬਜ਼ਾਦਿਆਂ ਦੀ ਦੇਖਭਾਲ ਕਰਦੀ ਸੀ, ਉਹਨਾਂ ਨੂੰ ਮਿਲਣ ਜਾਂਦੇ ਹਨ। ਬੀਬੀ ਭਾਗੋ ਜੀ ਆਪਣੀ ਮਾਤਾ ਜੀ ਦੇ ਨਾਲ ਜਦੋਂ ਅਨੰਦਪੁਰ ਸਾਹਿਬ ਵਿਖੇ ਪਹੁੰਚਦੇ ਹਨ ਤਾਂ ਉਹ ਆਪਣੀ ਮਾਤਾ ਜੀ ਦੀ ਸਹੇਲੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਦੇਖਭਾਲ ਕਰਦਿਆਂ ਦੇਖਦੇ ਹਨ। ਇਸ ਤਰ੍ਹਾਂ ਬੀਬੀ ਭਾਗੋ ਨੇ ਸਾਹਿਬਜ਼ਾਦਿਆਂ ਨੂੰ ਬਹੁਤ ਨੇੜੇ ਤੋਂ ਦੇਖਿਆ ਹੈ। ਬੀਬੀ ਭਾਗੋ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਹੱਸਦਿਆਂ ਖੇਡਦਿਆਂ ਕਿਲਕਾਰੀਆਂ ਕਰਦਿਆਂ ਅਨੰਦਪੁਰ ਸਾਹਿਬ ਵਿੱਚ ਅਜਿਹਾ ਤੱਕਿਆ ਕਿ ਉਹਨਾਂ ਦੀ ਉਹ ਤਸਵੀਰ ਬੀਬੀ ਭਾਗੋ ਦੇ ਮਨ ਵਿੱਚ ਹਮੇਸ਼ਾ ਲਈ ਵਸ ਗਈ ਸੀ। ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਹੈ ਤੇ ਭਾਗੋ ਦਾ ਵਿਆਹ ਸਰਹੰਦ ਦੇ ਇੱਕ ਪਿੰਡ ਵਿੱਚ ਤੈਅ ਕਰ ਦਿੱਤਾ ਜਾਂਦਾ ਹੈ। ਪਰ ਸਹੁਰੇ ਘਰ ਪਹੁੰਚਣ ਤੋਂ ਪਹਿਲਾਂ ਹੀ ਭਾਗੋ ਦਾ ਡੋਲਾ ਸੂਬਾ ਸਰਹੰਦ ਨਵਾਬ ਵਜ਼ੀਰ ਖਾਨ ਲੁੱਟ ਕੇ ਲੈ ਜਾਂਦਾ ਹੈ। ਵਜ਼ੀਰ ਖਾਨ ਨੇ ਭਾਗੋ ਦੇ ਰੰਗ ਰੂਪ ਤੇ ਉਸਦੇ ਸੁਹੱਪਣ ਦੇ ਚਰਚੇ ਪਹਿਲਾਂ ਵੀ ਬਹੁਤ ਸੁਣੇ ਹੋਏ ਸਨ, ਇਸ ਲਈ ਉਹ ਭਾਗੋ ਦਾ ਡੋਲਾ ਲੁੱਟ ਲਿਆਉਂਦਾ ਹੈ ਤੇ ਡੋਲੇ 'ਚ ਇੰਜ ਲੁੱਟੀ ਗਈ ਭਾਗੋ ਨੂੰ ਭਰਮਾਉਣ ਵਾਸਤੇ ਉਹ ਕਾਫੀ ਐਸ਼ੋ ਆਰਾਮ ਦੇ ਸਾਧਨ ਮੁਹੱਈਆ ਕਰਾਉਂਦਾ ਹੈ। ਪਰ ਭਾਗੋ ਆਪਣੇ ਈਮਾਨ ਵਿੱਚ ਪੱਕੀ ਰਹਿੰਦੀ ਹੈ, ਡੋਲਦੀ ਨਹੀਂ। ਅਖੀਰ ਬਾਦਸ਼ਾਹੀ ਧੌਂਸ ਅੱਗੇ ਔਰਤ ਜਾਤ ਨੂੰ ਆਪਣੇ ਗੋਡੇ ਟੇਕਣੇ ਪੈਂਦੇ ਹਨ ਤੇ ਵਜ਼ੀਰ ਖਾਨ ਰਾਜਪੂਤ ਘਰਾਣੇ ਦੀ ਇਸ ਲੜਕੀ ਭਾਗੋ ਨਾਲ ਨਿਕਾਹ ਕਰਾ ਲੈਂਦਾ ਹੈ ਤੇ ਨਿਕਾਹ ਤੋਂ ਬਾਅਦ ਉਸ ਦਾ ਨਾਮ ਜ਼ੈਨਬੂ ਨਿਮਾ ਰੱਖਦਾ ਹੈ ਤੇ ਪਿਆਰ ਨਾਲ ਉਸ ਨੂੰ ਬੇਗਮ ਜ਼ੈਨਾ ਕਹਿ ਕੇ ਬੁਲਾਉਂਦਾ ਹੈ। ਬੇਗਮ ਜ਼ੈਨਾ ਵਜ਼ੀਰ ਖਾਂ ਦੀਆਂ ਅਜ਼ੀਜ਼ ਬੇਗਮਾਂ ਵਿੱਚੋਂ ਇੱਕ ਸੀ ਤੇ ਅੱਗੇ ਚੱਲ ਕੇ ਜ਼ੈਨਾ ਦੀ ਕੁੱਖ ਵਿੱਚੋਂ ਵਜ਼ੀਰ ਖਾਂ ਦੇ ਦੋ ਪੁੱਤਰਾਂ ਦਾ ਜਨਮ ਵੀ ਹੁੰਦਾ ਹੈ। ਬੇਸ਼ੱਕ ਵਕਤ ਨੇ ਭਾਗੋ ਨੂੰ ਸਾਦੇ ਲਿਬਾਸਾਂ ਵਿੱਚੋਂ ਕੱਢ ਕੇ ਸ਼ਾਹੀ ਬਸਤਰਾਂ ਵਿੱਚ ਬੇਗਮ ਜ਼ੈਨਾ ਬਣਾ ਕੇ ਬੰਨ੍ਹ ਦਿੱਤਾ ਸੀ, ਪਰ ਕਚਹਿਰੀ ਵਿੱਚ ਹੁੰਦੀਆਂ ਸਾਜ਼ਿਸ਼ਾਂ, ਕਾਜ਼ੀ ਦੇ ਫਤਵਿਆਂ ਤੇ ਸਾਹਿਬਜ਼ਾਦਿਆਂ ਨੂੰ ਦਿੱਤੇ ਜਾਂਦੇ ਤਸੀਹਿਆਂ ਤੋਂ ਬਾਅਦ ਇੱਕ ਵਾਰ ਫਿਰ ਤੋਂ ਭਾਗੋ ਦੀ ਆਪਣੀ ਅਣਖ ਜਾਗ ਗਈ ਸੀ। ਬੇਗਮ ਜ਼ੈਨਾ ਵਜ਼ੀਰ ਖਾਨ ਨੂੰ ਬਹੁਤ ਸਮਝਾਉਂਦੀ ਹੈ ਕਿ ਉਹ ਸਾਹਿਬਜ਼ਾਦਿਆਂ ਨੂੰ ਛੱਡ ਦੇਵੇ, ਉਹਨਾਂ ਨਾਲ ਜ਼ੁਲਮ ਨਾ ਕਮਾਵੇ, ਇਹ ਪਾਪ ਨਾ ਕਮਾਵੇ, ਉਹਨਾਂ ਨੂੰ ਰਿਹਾਅ ਕਰ ਦੇਵੇ, ਪਰ ਹੰਕਾਰ ਦਾ ਮਾਰਿਆ ਵਜ਼ੀਰ ਖਾਨ ਉਸ ਦੀ ਇੱਕ ਨਹੀਂ ਸੁਣਦਾ। ਬੇਗਮ ਜ਼ੈਨਾ ਰੋ ਰੋ ਕੇ ਉਸ ਨੂੰ ਦੁਹਾਈਆਂ ਪਾਉਂਦੀ ਹੈ, ਪਰ ਵਜ਼ੀਰ ਖਾਨ ਉਸ ਤੇ ਇਸ ਦਾ ਕੋਈ ਵੀ ਅਸਰ ਨਹੀਂ ਹੁੰਦਾ। ਸਾਕਾ ਸਰਹੰਦ ਦੇ ਮੁੱਖ ਖਲਨਾਇਕ ਵਜ਼ੀਰ ਖਾਨ ਤੇ ਉਹਨਾਂ ਦੀ ਅਜ਼ੀਜ਼ ਬੇਗਮ ਬੇਗਮ ਜ਼ੈਨਾ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਸੁਣ ਕੇ ਆਪਣੇ ਆਪ ਨੂੰ ਖਤਮ ਕਰ ਲਿਆ ਸੀ, ਅੱਜ ਇਤਿਹਾਸ ਦੇ ਵਿੱਚ ਗੁੰਮਨਾਮ ਹੋ ਕੇ ਰਹਿ ਗਏ ਹਨ ਤੇ ਬਹੁਤ ਜ਼ਿਆਦਾ ਇਤਿਹਾਸ ਫਰੋਲਣ ਤੇ ਵੀ ਉਹਨਾਂ ਬਾਰੇ ਕਿਤੇ ਵੀ ਸਾਨੂੰ ਵੇਖਣ, ਸੁਣਨ ਜਾਂ ਪੜ੍ਹਨ ਨੂੰ ਨਹੀਂ ਮਿਲਦਾ। ਪਰ ਫਿਰ ਵੀ ਪੰਥ ਪ੍ਰਵਾਨ ਵਿਦਵਾਨ ਭਾਈ ਵੀਰ ਸਿੰਘ ਜੀ ਨੇ ਆਪਣੀ ਕਿਤਾਬ ਸ਼੍ਰੀ ਕਲਗੀਧਰ ਦੇ ਚਮਤਕਾਰ ਵਿੱਚ ਵਜ਼ੀਰ ਖਾਨ ਦੀ ਅਜ਼ੀਜ਼ ਬੇਗਮ ਬੇਗਮ ਜ਼ੈਨਾ ਦੀ ਕੁਰਬਾਨੀ ਤੇ ਉਹਨਾਂ ਦੇ ਸਿਦਕ ਨੂੰ ਬਹੁਤ ਹੀ ਵਧੀਆ ਢੰਗ ਨਾਲ ਬਿਆਨ ਕੀਤਾ ਹੈ। ਸੋ ਇਹ ਸੀ ਸਾਡੀ ਵੀਡੀਓ ਦਾ ਪਹਿਲਾ ਭਾਗ ਬੀਬੀ ਭਾਗੋ ਜੀ ਬਾਰੇ, ਯਾਨੀ ਕਿ ਬੇਗਮ ਜ਼ੈਨਾ ਬਾਰੇ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੀ ਵੀਡੀਓ ਦੇ ਦੂਜੇ ਭਾਗ ਬਾਰੇ, ਬਾਬਾ ਮੋਤੀ ਰਾਮ ਜੀ ਬਾਰੇ। ਬਾਬਾ ਮੋਤੀ ਰਾਮ ਜੀ ਬਾਰੇ ਸਾਨੂੰ ਸਿਰਫ ਇੰਨਾ ਕੁ ਇਤਿਹਾਸ ਪਤਾ ਕਿ ਉਹਨਾਂ ਨੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੁੱਧ ਪਿਆਉਣ ਦੀ ਸੇਵਾ ਕੀਤੀ ਸੀ ਜਾਂ ਫਿਰ ਅਖੀਰ ਵਿੱਚ ਉਹਨਾਂ ਨੂੰ ਕੋਹਲੂ 'ਚ ਪੀੜ ਕੇ ਪਰਿਵਾਰ ਸਮੇਤ ਸ਼ਹੀਦ ਕਰ ਦਿੱਤਾ ਗਿਆ ਸੀ। ਪਰ ਇਸ ਤੋਂ ਇਲਾਵਾ ਉਹਨਾਂ ਦਾ ਪਰਿਵਾਰਕ ਪਿਛੋਕੜ ਕੀ ਸੀ, ਗੁਰੂ ਘਰ ਦੇ ਪ੍ਰਤੀ ਉਹਨਾਂ ਦੀ ਸ਼ਰਧਾ ਭਾਵਨਾ ਕੀ ਸੀ, ਕੌਣ ਸੀ ਜਿਨ੍ਹਾਂ ਨੇ ਉਹਨਾਂ ਦੀ ਇਹ ਸੇਵਾ ਦੀ ਲੁੱਤੀ ਜਾ ਕੇ ਵਜ਼ੀਰ ਖਾਨ ਨੂੰ ਲਾ ਦਿੱਤੀ ਸੀ, ਇਸ ਬਾਰੇ ਸਾਨੂੰ ਇਤਿਹਾਸ ਵਿੱਚ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ। ਸੋ ਆਪਾਂ ਆਪਣੇ ਵੀਡੀਓ ਦੇ ਦੂਜੇ ਭਾਗ ਵਿੱਚ ਇਸੇ ਬਾਰੇ ਗੱਲ ਕਰਾਂਗੇ। ਠੰਡਾ ਬੁਰਜ। ਮੁਸਲਿਮ ਇਤਿਹਾਸਕ ਸਰੋਤਾਂ ਅਨੁਸਾਰ ਇਹ ਠੰਡਾ ਬੁਰਜ ਸ਼ਾਹਜਹਾਨ ਨੇ ਬਣਵਾਇਆ ਸੀ। ਗਰਮੀ ਤੋਂ ਬਚਣ ਵਾਸਤੇ ਜਦੋਂ ਉਹ ਕਸ਼ਮੀਰ ਜਾਇਆ ਕਰਦਾ ਸੀ ਤਾਂ ਸਰਹੰਦ ਦੇ ਇਸੇ ਰਸਤੇ ਤੋਂ ਹੋ ਕੇ ਜਾਂਦਾ ਸੀ। ਇਸ ਜਗ੍ਹਾ ਉੱਪਰ ਆਰਾਮ ਕਰਨ ਵਾਸਤੇ ਉਸਨੇ ਇਹ ਬੁਰਜ ਬਣਾਇਆ ਸੀ ਤੇ ਇਹ ਬੁਰਜ ਇੰਨਾ ਠੰਡਾ ਸੀ ਕਿ ਇੱਥੇ ਰੁਕਣ ਵਾਲੇ ਨੂੰ ਗਰਮੀਆਂ 'ਚ ਵੀ ਕਾਂਬਾ ਛਿੜਨ ਲੱਗ ਜਾਂਦਾ ਸੀ। ਤੇ ਜ਼ਾਲਮਾਂ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪੋਹ ਦੀਆਂ ਰਾਤਾਂ ਵਿੱਚ ਇਸੇ ਬੁਰਜ 'ਚ ਰੱਖਿਆ ਸੀ। ਖੈਰ, ਅੱਜ ਆਪਣੀ ਵੀਡੀਓ ਦਾ ਵਿਸ਼ਾ ਇਹ ਨਹੀਂ ਆ, ਇਸ ਵਿਸ਼ੇ ਉੱਪਰ ਮੈਂ ਪਹਿਲਾਂ ਹੀ ਇੱਕ ਵੀਡੀਓ ਬਣਾ ਕੇ ਅਪਲੋਡ ਕਰ ਚੁੱਕਾ। ਸੋ ਇਸ ਲਈ ਆਪਾਂ ਆਪਣੀ ਇਸ ਵੀਡੀਓ ਨੂੰ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਆਲੇ ਦੁਆਲੇ ਰੱਖਣ ਦੀ ਕੋਸ਼ਿਸ਼ ਕਰੀਏ। ਸੋ ਜਦੋਂ ਪੋਹ ਦੀਆਂ ਇਹਨਾਂ ਠੰਡੀਆਂ ਰਾਤਾਂ 'ਚ ਮਾਤਾ ਜੀ ਤੇ ਸਾਹਿਬਜ਼ਾਦੇ ਇਸ ਬੁਰਜ 'ਚ ਸਨ ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਉਹਨਾਂ ਨੂੰ ਗਰਮ ਦੁੱਧ ਪਿਆਉਣ ਦੀ ਸੇਵਾ ਕਰਦੇ ਸਨ। ਬਾਬਾ ਮੋਤੀ ਰਾਮ ਮਹਿਰਾ ਜੀ ਬਾਰੇ ਅੱਗੇ ਗੱਲ ਕਰਨ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਪਰਿਵਾਰਕ ਪਿਛੋਕੜ ਦੀ। ਸੰਗਤਪੁਰੇ ਦੇ ਇੱਕ ਸਿੱਖ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਆਪਣੇ ਅੱਖੀਂ ਵੇਖਿਆ ਸੀ, ਉਹਨਾਂ ਨੇ ਆਪਣੀ ਉਮਰ ਦੇ ਅਖੀਰਲੇ ਪਲਾਂ ਵਿੱਚ ਆਪਣੇ ਪੋਤਰੇ ਨੂੰ ਆਵਾਜ਼ ਦੇ ਕੇ ਉਸਦੇ ਕੋਲ ਇੱਕ ਕਿਤਾਬ ਲਿਖਵਾਈ। ਉਹ ਬਜ਼ੁਰਗ ਸਿੱਖ ਬੋਲਦੇ ਗਏ ਤੇ ਉਹਨਾਂ ਦਾ ਪੋਤਰਾ ਹੂਬਹੂ ਉਵੇਂ ਹੀ ਲਿਖਦਾ ਗਿਆ। 1750 ਦੇ ਨੇੜੇ ਤੇੜੇ ਲਿਖੀ ਗਈ ਇਸ ਕਿਤਾਬ ਦਾ ਨਾਂ ਸੀ ਸ਼ਹੀਦੀਨਾਮਾ, ਜਿਸ ਨੂੰ ਲਿਖਣ ਵਾਲੇ ਸਨ ਭਾਈ ਕਿਸ਼ਨ ਸਿੰਘ ਜੀ। ਤੇ ਇਹ ਕਿਤਾਬ ਹਕੀਕਤ ਦੇ ਬਹੁਤ ਹੀ ਨੇੜੇ ਤੇੜੇ ਜਾਪਦੀ ਆ, ਕਿਉਂਕਿ ਇਸ ਨੂੰ ਲਿਖਵਾਉਣ ਵਾਲੇ ਜੋ ਸਿੱਖ ਸਨ ਉਹਨਾਂ ਨੇ ਸਾਰਾ ਕੁਝ ਆਪਣੇ ਅੱਖੀਂ ਡਿੱਠਾ ਸੀ। ਤੇ ਅੱਜ ਬਾਬਾ ਮੋਤੀ ਰਾਮ ਮਹਿਰਾ ਜੀ ਬਾਰੇ ਅਸੀਂ ਇਤਿਹਾਸ ਵਿੱਚੋਂ ਕਿਸੇ ਵੀ ਸਰੋਤ ਵਿੱਚੋਂ ਉਹਨਾਂ ਬਾਰੇ ਪੜ੍ਹਦੇ ਹਾਂ ਤਾਂ ਉਸ ਦਾ ਸਰੋਤ ਉਹ ਇਹ ਕਿਤਾਬ ਹੀ ਹੈ।
ਉਹਨਾਂ ਦੇ ਬਾਰੇ ਜਿੰਨਾ ਵੀ ਇਤਿਹਾਸ ਲਿਖਿਆ ਗਿਆ, ਇਸ ਕਿਤਾਬ ਨੂੰ ਆਧਾਰ ਬਣਾ ਕੇ ਹੀ ਲਿਖਿਆ ਗਿਆ ਹੈ। ਜੇਕਰ ਗੱਲ ਕਰੀਏ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਦੀ, ਤਾਂ ਉਹਨਾਂ ਦੇ ਪਿਤਾ ਜੀ ਦਾ ਨਾਮ ਹਰੀ ਰਾਮ, ਉਹਨਾਂ ਦੀ ਮਾਤਾ ਜੀ ਦਾ ਨਾਮ ਲਾਧੋ ਜੀ, ਉਹਨਾਂ ਦੀ ਪਤਨੀ ਦਾ ਨਾਮ ਬੀਬੀ ਭੋਲੀ ਜੀ ਤੇ ਉਹਨਾਂ ਦੇ 7 ਸਾਲਾ ਪੁੱਤਰ ਦਾ ਨਾਮ ਨਰੈਣਾ ਸੀ। ਉਹਨਾਂ ਦੇ ਪਿਤਾ ਹਰੀ ਰਾਮ ਜੀ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਨ 'ਚ ਜਾਂਦੇ ਹਨ ਤੇ ਉੱਥੇ ਅੰਮ੍ਰਿਤ ਛਕ ਕੇ ਹਰੀ ਰਾਮ ਤੋਂ ਸਰਦਾਰ ਹਰੀ ਸਿੰਘ ਬਣਦੇ ਹਨ। 1699 ਦੀ ਵਿਸਾਖੀ ਨੂੰ ਜਿਨ੍ਹਾਂ ਪੰਜਾਂ ਪਿਆਰਿਆਂ ਨੇ ਗੁਰੂ ਸਾਹਿਬ ਨੂੰ ਆਪਣੇ ਸੀਸ ਭੇਟ ਕੀਤੇ ਸਨ, ਉਹਨਾਂ ਪੰਜਾਂ ਪਿਆਰਿਆਂ ਵਿੱਚੋਂ ਇੱਕ ਪਿਆਰੇ ਭਾਈ ਹਿੰਮਤ ਸਿੰਘ ਜੀ ਦੂਰੋਂ ਨੇੜਿਓਂ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਚਾਚਾ ਜੀ ਲੱਗਦੇ ਸਨ। ਇਸ ਤੋਂ ਇਲਾਵਾ ਜਦੋਂ ਲਾਲਚੰਦ ਨਾਮ ਦੇ ਇੱਕ ਬ੍ਰਾਹਮਣ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਗੁਰੂ ਹੋਣ ਉੱਪਰ ਸ਼ੰਕਾ ਕੀਤੀ ਸੀ, ਤਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਉਸਦੇ ਸ਼ੰਕੇ ਨੂੰ ਦੂਰ ਕਰਨ ਵਾਸਤੇ ਇੱਕ ਗੂੰਗੇ ਬੋਲੇ ਤੇ ਅਨਪੜ੍ਹ ਵਿਅਕਤੀ ਛੱਜੂ ਝੀਵਰ ਦੇ ਸਿਰ ਤੇ ਸੋਟੀ ਰੱਖ ਕੇ ਉਸਦੇ ਕੋਲੋਂ ਗੀਤਾ ਦੇ ਅਰਥ ਕਰਵਾਏ ਸਨ ਤੇ ਇਸ ਤੋਂ ਬਾਅਦ ਇਹ ਛੱਜੂ ਝੀਵਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਸਿੱਖ ਬਣ ਜਾਂਦਾ ਹੈ। ਇਹ ਛੱਜੂ ਝੀਵਰ ਜੋ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਸਿੱਖ ਹੈ, ਇਹ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਹੁਰੇ ਪਰਿਵਾਰ ਵੱਲੋਂ ਉਹਨਾਂ ਦਾ ਹੀ ਇੱਕ ਰਿਸ਼ਤੇਦਾਰ ਸੀ। ਸੋ ਇਸ ਤਰ੍ਹਾਂ ਆਪਾਂ ਵੇਖਦੇ ਹਾਂ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਿੱਖੀ ਨਾਲ ਪਿਆਰ ਜਾਂ ਰਿਸ਼ਤਾ ਕੋਈ ਨਵਾਂ ਨਹੀਂ ਆ। ਇਹਨਾਂ ਦੇ ਵਡੇਰੇ ਵੀ ਸਿੱਖੀ ਤੇ ਗੁਰੂ ਘਰ ਨਾਲ ਜੁੜੇ ਹੋਏ ਸਨ। ਸੋ ਹੁਣ ਆਪਾਂ ਆਉਂਦੇ ਹਾਂ ਵਾਪਸ ਠੰਡੇ ਬੁਰਜ ਤੇ, ਜਿੱਥੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਹੈ। ਬੇਸ਼ੱਕ ਵਜ਼ੀਰ ਖਾਨ ਨੇ ਸਖਤ ਹੁਕਮ ਦਿੱਤੇ ਹੋਏ ਸਨ ਕਿ ਕੋਈ ਵੀ ਹਕੂਮਤ ਦੇ ਇਹਨਾਂ ਬਾਗੀਆਂ ਦੀ ਮਦਦ ਨਹੀਂ ਕਰੇਗਾ, ਇਹਨਾਂ ਨੂੰ ਖਾਣ ਵਾਸਤੇ ਕੁਝ ਨਹੀਂ ਦੇਵੇਗਾ, ਇਹਨਾਂ ਨੂੰ ਗਰਮ ਕੱਪੜੇ ਨਹੀਂ ਦੇਵੇਗਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਦਦ ਨਹੀਂ ਕਰੇਗਾ। ਪਰ ਫਿਰ ਵੀ ਬਾਬਾ ਮੋਤੀ ਰਾਮ ਮਹਿਰਾ ਜੀ ਕਿਸੇ ਤਰ੍ਹਾਂ ਕਰ ਬਸਰ ਕੇ ਰੋਟੀ ਤਿਆਰ ਕਰਕੇ ਠੰਡੇ ਬੁਰਜ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਵਾਸਤੇ ਲੈ ਕੇ ਜਾਂਦੇ ਹਨ। ਪਰ ਮਾਤਾ ਜੀ ਤੇ ਸਾਹਿਬਜ਼ਾਦੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਇਹ ਕਹਿ ਕੇ ਮਨ੍ਹਾ ਕਰ ਦਿੰਦੇ ਹਨ ਕਿ ਅਸੀਂ ਜ਼ਾਲਮਾਂ ਦੇ ਘਰ ਦਾ ਇੱਕ ਦਾਣਾ ਵੀ ਆਪਣੇ ਅੰਦਰ ਨਹੀਂ ਲੰਘਾਵਾਂਗੇ। ਬਾਬਾ ਮੋਤੀ ਰਾਮ ਮਹਿਰਾ ਜੀ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਬਹੁਤ ਮਿੰਨਤਾਂ ਕਰਦੇ ਹਨ, ਪਰ ਮਾਤਾ ਜੀ ਤੇ ਸਾਹਿਬਜ਼ਾਦੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਬਹੁਤ ਹੀ ਸਤਿਕਾਰ ਸਹਿਤ ਮਨ੍ਹਾ ਕਰ ਦਿੰਦੇ ਹਨ। ਇੱਥੇ ਇੱਕ ਗੱਲ ਯਾਦ ਰਹੇ, ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਆਖਰੀ ਵਾਰ ਭੋਜਨ ਕੁੰਮੇ ਮਾਸ਼ਕੀ ਦੇ ਘਰ ਬੀਬੀ ਲక్ష్ਮੀ ਦੇ ਹੱਥ ਦਾ ਕੀਤਾ ਹੋਇਆ ਹੈ ਤੇ ਉਸ ਤੋਂ ਬਾਅਦ ਹੁਣ ਤੱਕ ਇਹ ਭੁੱਖੇ ਹੀ ਬੈਠੇ ਹਨ। ਹੁਣ ਕਈਆਂ ਦੇ ਮਨ ਦੇ ਵਿੱਚ ਇਹ ਸਵਾਲ ਵੀ ਆਊਗਾ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਮਾਤਾ ਜੀ ਤੇ ਸਾਹਿਬਜ਼ਾਦਿਆਂ ਵਾਸਤੇ ਪਹਿਲਾਂ ਹੀ ਭੋਜਨ ਤਿਆਰ ਕਰਕੇ ਕਿਵੇਂ ਲੈ ਗਏ? ਤਾਂ ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਵਜ਼ੀਰ ਖਾਨ ਦੀ ਰਸੋਈ ਦੇ ਵਿੱਚ ਰਸੋਈਏ ਦਾ ਕੰਮ ਕਰਦੇ ਹਨ। ਹੁਣ ਜਦੋਂ ਗੁਰੂ ਪਰਿਵਾਰ ਵੱਲੋਂ ਭੋਜਨ ਛਕਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਆ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਆਪਣੀ ਡਿਊਟੀ ਖਤਮ ਕਰਕੇ ਜਦੋਂ ਘਰ ਵਾਪਸ ਜਾਂਦੇ ਨੇ, ਤਾਂ ਘਰ ਦੇ ਵਿੱਚ ਉਹਨਾਂ ਦਾ ਇੰਤਜ਼ਾਰ ਹੋ ਰਿਹਾ ਹੈ। ਉਹਨਾਂ ਦਾ ਪਰਿਵਾਰ, ਉਹਨਾਂ ਦੀ ਮਾਤਾ ਜੀ, ਉਹਨਾਂ ਦੀ ਪਤਨੀ ਤੇ ਉਹਨਾਂ ਦਾ ਬੇਟਾ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਉਹ ਘਰ ਆਉਣਗੇ ਤੇ ਸਾਰਾ ਪਰਿਵਾਰ ਇਕੱਠਾ ਬਹਿ ਕੇ ਭੋਜਨ ਛਕਾਂਗੇ। ਹੁਣ ਭੋਜਨ ਛਕਣ ਵਾਸਤੇ ਸਾਰਾ ਪਰਿਵਾਰ ਇਕੱਠੇ ਹੋ ਕੇ ਬੈਠ ਜਾਂਦੇ ਹਨ। ਬਾਬਾ ਮੋਤੀ ਰਾਮ ਮਹਿਰਾ ਜੀ ਬੁਰਕੀ ਤਾਂ ਤੋੜ ਲੈਂਦੇ ਹਨ, ਪਰ ਬੁਰਕੀ ਮੂੰਹ 'ਚ ਪਾਉਣ ਦੀ ਉਹਨਾਂ ਦੀ ਹਿੰਮਤ ਨਹੀਂ ਹੁੰਦੀ ਤੇ ਅਖੀਰ ਭੁੱਬਾਂ ਮਾਰ ਕੇ ਉੱਚੀ ਉੱਚੀ ਰੋਣ ਲੱਗ ਜਾਂਦੇ ਹਨ। ਪਰਿਵਾਰ ਜਦੋਂ ਇਸ ਦੀ ਵਜ੍ਹਾ ਪੁੱਛਦਾ ਹੈ ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਠੰਡੇ ਬੁਰਜ ਦਾ ਸਾਰਾ ਹਾਲ ਬਿਆਨ ਕਰ ਦਿੰਦੇ ਹਨ ਕਿ ਕਿਵੇਂ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਵਿੱਚ ਜੋ ਜ਼ਖਮ ਦਿੱਤੇ ਗਏ ਹਨ, ਉਹ ਠੰਡ ਦੇ ਕਾਰਨ ਆਕੜੇ ਪਏ ਹਨ, ਕਿਵੇਂ ਸਾਹਿਬਜ਼ਾਦੇ ਤੇ ਮਾਤਾ ਜੀ ਭੁੱਖਣ ਭਾਣੇ ਹਨ, ਕਿਵੇਂ ਉਹਨਾਂ ਦੇ ਕੋਲ ਕੋਈ ਵੀ ਗਰਮ ਕੱਪੜਾ ਨਹੀਂ ਹੈ ਤੇ ਠੰਡ ਦੇ ਵਿੱਚ ਭੁੰਜੇ ਹੀ ਫਰਸ਼ ਤੇ ਬੈਠੇ ਹੋਏ ਹਨ। ਠੰਡੇ ਬੁਰਜ ਦਾ ਇਹ ਹਾਲ ਸੁਣ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਤੇ ਮਾਤਾ ਜੀ ਤੇ ਉਹਨਾਂ ਦੀ ਪਤਨੀ ਦੇ ਹੱਥ ਵਿੱਚ ਵੀ ਬੁਰਕੀ ਟੁੱਟੀ ਹੋਈ ਰਹਿ ਜਾਂਦੀ ਹੈ। ਫਿਰ ਕੁਝ ਸਮੇਂ ਦੇ ਸੰਨਾਟੇ ਤੋਂ ਬਾਅਦ ਉਹਨਾਂ ਦੀ ਪਤਨੀ ਉੱਠਦੀ ਹੈ ਤੇ ਕਹਿੰਦੀ ਹੈ ਕਿ ਮੈਂ ਤੁਹਾਨੂੰ ਦੁੱਧ ਗਰਮ ਕਰਕੇ ਦਿੰਦੀ ਹਾਂ, ਤੁਸੀਂ ਜਾ ਕੇ ਸਾਹਿਬਜ਼ਾਦਾ ਤੇ ਮਾਤਾ ਜੀ ਨੂੰ ਦੁੱਧ ਛਕਾ ਕੇ ਆਓ। ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਕਹਿੰਦੇ ਹਨ ਕਿ ਉਸ ਵੇਲੇ ਤਾਂ ਮੈਂ ਡਿਊਟੀ ਤੇ ਸੀ, ਇਸ ਲਈ ਕਿਸੇ ਤਰ੍ਹਾਂ ਆਨੇ ਬਹਾਨੇ ਮੈਂ ਰੋਟੀ ਲੈ ਕੇ ਠੰਡੇ ਬੁਰਜ 'ਚ ਪਹੁੰਚ ਗਿਆ ਸੀ, ਪਰ ਹੁਣ ਮੇਰੀ ਡਿਊਟੀ ਖਤਮ ਹੋ ਚੁੱਕੀ ਹੈ ਤੇ ਹੁਣ ਸਾਹਿਬਜ਼ਾਦਿਆਂ ਵਾਸਤੇ ਤੇ ਮਾਤਾ ਜੀ ਵਾਸਤੇ ਦੁੱਧ ਲੈ ਕੇ ਠੰਡੇ ਬੁਰਜ 'ਚ ਜਾਣਾ ਬਹੁਤ ਮੁਸ਼ਕਲ ਹੈ। ਫਿਰ ਕੁਝ ਦੇਰ ਸੋਚਣ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਪਤਨੀ ਬੀਬੀ ਭੋਲੀ ਜੀ ਕਹਿੰਦੇ ਹਨ ਕਿ ਮੁਗਲ ਸਿਪਾਹੀ ਟਕੇ ਟਕੇ ਤੇ ਵਿਕਦੇ ਹਨ, ਤੁਸੀਂ ਇੱਕ ਕੰਮ ਕਰੋ, ਮੇਰੇ ਕੋਲ ਕੁਝ ਗਹਿਣੇ ਪਏ ਹਨ, ਤੁਸੀਂ ਉਹ ਗਹਿਣੇ ਸਿਪਾਹੀ ਨੂੰ ਦੇ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾ ਕੇ ਆਓ। ਕੋਲ ਹੀ ਬਾਬਾ ਮੋਤੀ ਰਾਮ ਮਹਿਰਾ ਜੀ ਤੇ ਮਾਤਾ ਜੀ ਖੜ੍ਹੇ ਹੁੰਦੇ ਹਨ ਤੇ ਉਹ ਕਹਿੰਦੇ ਹਨ ਕਿ ਗੁਰੂ ਪਰਿਵਾਰ ਦੀ ਸੇਵਾ ਕਮਾਉਣ ਦਾ ਇਹ ਮੌਕਾ ਬਾਰ-ਬਾਰ ਨਹੀਂ ਆਉਣਾ, ਇਸ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਢਿੱਲ ਨਾ ਕਰੇ। ਧੰਨ ਸਨ ਦੋਵੇਂ ਬੀਬੀਆਂ ਜਿਨ੍ਹਾਂ ਨੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਇਸ ਖਤਰਨਾਕ ਸੇਵਾ ਵਾਸਤੇ ਪਿੱਛੇ ਖਿੱਚਣ ਦੀ ਥਾਂ ਤੇ ਸਗੋਂ ਹੱਲਾਸ਼ੇਰੀ ਦਿੱਤੀ। ਇਸ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਲਗਾਤਾਰ 3 ਰਾਤਾਂ ਤੱਕ ਦੁੱਧ ਛਕਾਉਣ ਦੀ ਸੇਵਾ ਕਰਦੇ ਰਹੇ। ਦੁੱਧ ਛਕਾਉਣ ਤੋਂ ਇਲਾਵਾ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਗੁਰ ਪਰਿਵਾਰ ਦੀ ਇੱਕ ਸੇਵਾ ਹੋਰ ਕੀਤੀ ਸੀ। ਜਦੋਂ ਸਾਹਿਬਜ਼ਾਦੇ ਤੇ ਮਾਤਾ ਜੀ ਦੀ ਸ਼ਹੀਦੀ ਹੋ ਜਾਂਦੀ ਹੈ ਤਾਂ ਦੀਵਾਨ ਟੋਡਰਮਲ ਉਹਨਾਂ ਦੇ ਸੰਸਕਾਰ ਵਾਸਤੇ ਮੋਹਰਾਂ ਵਿਛਾ ਕੇ ਜਗ੍ਹਾ ਖਰੀਦਦਾ ਹੈ ਤੇ ਫਿਰ ਉਹਨਾਂ ਦੇ ਸੰਸਕਾਰ ਵਾਸਤੇ ਜੋ ਚਿਖਾ ਤਿਆਰ ਕੀਤੀ ਜਾਂਦੀ ਹੈ ਉਸ ਵਾਸਤੇ ਚੰਦਨ ਦੀਆਂ ਲੱਕੜਾਂ ਇਕੱਠੀਆਂ ਕਰਨ ਦੀ ਸੇਵਾ ਵੀ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਕੀਤੀ ਸੀ। ਸਾਹਿਬਜ਼ਾਦਿਆਂ ਦੀ ਮ੍ਰਿਤਕ ਦੇਹਾਂ ਨੂੰ ਜੋ ਆਖਰੀ ਇਸ਼ਨਾਨ ਕਰਵਾਇਆ ਗਿਆ ਉਹ ਬਾਬਾ ਮੋਤੀ ਰਾਮ ਮਹਿਰਾ ਜੀ, ਦੀਵਾਨ ਟੋਡਰਮਲ ਜੀ ਤੇ ਦੀਵਾਨ ਟੋਡਰਮਲ ਜੀ ਦੇ ਛੋਟੇ ਭਰਾ ਨਾਗਰਮਲ ਜੀ ਵੱਲੋਂ ਕਰਾਇਆ ਜਾਂਦਾ ਹੈ ਤੇ ਮਾਤਾ ਜੀ ਦੀ ਮ੍ਰਿਤਕ ਦੇਹ ਨੂੰ ਸੰਸਕਾਰ ਦੀਵਾਨ ਟੋਡਰਮਲ ਜੀ ਦੀ ਪਤਨੀ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਮਾਤਾ ਜੀ ਵੱਲੋਂ ਕਰਵਾਇਆ ਜਾਂਦਾ ਹੈ। ਚੰਦਨ ਦੀਆਂ ਲੱਕੜਾਂ ਦੀ ਚਿਖਾ ਤਿਆਰ ਕੀਤੀ ਜਾਂਦੀ ਹੈ ਤੇ ਇਸ ਚਿਖਾ ਉੱਪਰ ਸਭ ਤੋਂ ਪਹਿਲਾਂ ਮਾਤਾ ਜੀ ਨੂੰ ਲਟਾਇਆ ਜਾਂਦਾ ਹੈ ਤੇ ਫਿਰ ਦੋਨਾਂ ਪਾਸਿਆਂ ਤੇ ਦੋਨਾਂ ਸਾਹਿਬਜ਼ਾਦਿਆਂ ਨੂੰ ਲਟਾਇਆ ਜਾਂਦਾ ਹੈ। ਜੇਕਰ ਇਤਿਹਾਸਿਕ ਸਰੋਤਾਂ ਦੀ ਮੰਨੀਏ ਤਾਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਫੁੱਲ ਵੀ ਦੀਵਾਨ ਟੋਡਰਮਲ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਚੁਗੇ ਸਨ ਤੇ ਜੋ ਵਿਭੂਤ ਸੀ ਉਸ ਨੂੰ ਇੱਕ ਵੱਖਰੇ ਕੜੇ ਵਿੱਚ ਪਾ ਕੇ ਉਸੇ ਜਗ੍ਹਾ ਉੱਪਰ ਸਥਾਪਿਤ ਕਰ ਦਿੱਤਾ ਗਿਆ ਸੀ। ਵੈਸੇ ਦੀਵਾਨ ਟੋਡਰਮਲ ਜੀ ਉੱਪਰ ਵੀ ਇੱਕ ਪਹਿਲਾਂ ਪੂਰੀ ਵੀਡੀਓ ਬਣਾ ਚੁੱਕਾ ਹਾਂ ਮੈਂ, ਜਿਸ ਦੇ ਵਿੱਚ ਆਪਾਂ ਉਹਨਾਂ ਦੇ ਪਰਿਵਾਰਕ ਪਿਛੋਕੜ ਦੀ, ਉਹਨਾਂ ਦੇ ਕਾਰੋਬਾਰ ਦੀ, ਗੁਰੂ ਸਾਹਿਬ ਨਾਲ ਉਹਨਾਂ ਦੇ ਮੇਲ ਦੀ ਤੇ ਹੋਰ ਵੀ ਉਹਨਾਂ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਜੇਕਰ ਤੁਸੀਂ ਇਸ ਵੀਡੀਓ ਨੂੰ ਵੇਖੋਗੇ ਤਾਂ ਮੈਨੂੰ ਉਮੀਦ ਆ ਕਿ ਤੁਹਾਨੂੰ ਹੋਰ 100 ਨਵੀਆਂ ਗੱਲਾਂ ਪਤਾ ਲੱਗੂਗੀਆਂ ਦੀਵਾਨ ਟੋਡਰਮਲ ਜੀ ਬਾਰੇ ਤੇ ਪੇਜ ਤੇ ਵਿਜ਼ਿਟ ਕਰਕੇ ਤੁਸੀਂ ਉਹ ਪੂਰੀ ਵੀਡੀਓ ਵੇਖ ਸਕਦੇ ਹੋ। ਖੈਰ, ਇੱਥੇ ਹੁਣ ਸਵਾਲ ਉੱਠਦਾ ਆ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਚੁਗਲੀ ਕੌਣ ਕਰਦਾ ਵਜ਼ੀਰ ਖਾਨ ਦੇ ਕੋਲ ਜਾ ਕੇ? ਗੰਗੂ, ਜਿਸ ਨੇ ਇਨਾਮ ਦੇ ਲਾਲਚ ਵਿੱਚ ਸਾਹਿਬਜ਼ਾਦਾ ਤੇ ਮਾਤਾ ਜੀ ਨੂੰ ਵਜ਼ੀਰ ਖਾਨ ਕੋਲ ਫੜਵਾ ਦਿੱਤਾ ਸੀ। ਉਸ ਦਾ ਇੱਕ ਚਚੇਰਾ ਭਰਾ ਪੰਮਾ, ਜੋ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਨਾਲ ਹੀ ਵਜ਼ੀਰ ਖਾਨ ਦੀ ਰਸੋਈ ਵਿੱਚ ਰਸੋਈਆ ਸੀ। ਬਾਬਾ ਮੋਤੀ ਰਾਮ ਮਹਿਰਾ ਜੀ ਦੀ ਦੁੱਧ ਪਿਆਉਣ ਦੀ ਇਹ ਸੇਵਾ ਸ਼ਾਇਦ ਗੁਪਤ ਹੀ ਰਹਿ ਜਾਂਦੀ ਜੇਕਰ ਪੰਮਾ ਵਜ਼ੀਰ ਖਾਨ ਕੋਲ ਜਾ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਚੁਗਲੀ ਨਾ ਕਰਦਾ। ਪੰਮਾ ਵਜ਼ੀਰ ਖਾਨ ਕੋਲ ਜਾ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਖਿਲਾਫ ਚੁਗਲੀ ਕਰਦਾ ਕਿ ਇਸਨੇ ਹਕੂਮਤ ਦੇ ਬਾਗੀ ਗੁਰੂ ਪਰਿਵਾਰ ਨੂੰ ਦੁੱਧ ਪਿਆ ਕੇ ਉਹਨਾਂ ਦੀ ਮਦਦ ਕੀਤੀ ਆ। ਛੋਟੇ ਬੱਚਿਆਂ ਨੂੰ ਈਨ ਨਾ ਮਨਵਾਏ ਜਾ ਸਕਣ ਕਰਕੇ ਵਜ਼ੀਰ ਖਾਨ ਪਹਿਲਾਂ ਹੀ ਖੁਦ ਨੂੰ ਹਾਰਿਆ ਮਹਿਸੂਸ ਕਰ ਰਿਹਾ ਸੀ ਤੇ ਬੁਖਲਾਇਆ ਪਿਆ ਸੀ। ਬਾਬਾ ਮੋਤੀ ਰਾਮ ਮਹਿਰਾ ਜੀ ਦੀ ਇਹ ਗੱਲ ਸੁਣ ਕੇ ਉਹ ਹੋਰ ਵੀ ਗੁੱਸੇ ਵਿੱਚ ਆ ਜਾਂਦਾ ਹੈ ਤੇ ਤੁਰੰਤ ਬਾਬਾ ਮੋਤੀ ਰਾਮ ਮਹਿਰਾ ਜੀ ਤੇ ਉਸਦੇ ਪਰਿਵਾਰ ਦੀ ਗ੍ਰਿਫਤਾਰੀ ਦੇ ਹੁਕਮ ਜਾਰੀ ਕਰ ਦਿੰਦਾ ਹੈ। ਵਜ਼ੀਰ ਖਾਨ ਦੇ ਇਸ ਹੁਕਮ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਉਹਨਾਂ ਦੇ ਪੂਰੇ ਪਰਿਵਾਰ ਸਮੇਤ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਕਚਹਿਰੀ 'ਚ ਪੇਸ਼ ਕੀਤਾ ਜਾਂਦਾ। ਅੱਜ ਤੋਂ ਕੁਝ ਦਿਨ ਪਹਿਲਾਂ ਜਿਸ ਕਚਹਿਰੀ 'ਚ ਦੋਵੇਂ ਸਾਹਿਬਜ਼ਾਦੇ ਖੜ੍ਹੇ ਸਨ, ਅੱਜ ਉਸੇ ਜਗ੍ਹਾ ਤੇ ਮੋਤੀ ਰਾਮ ਤੇ ਉਹਨਾਂ ਦਾ ਪੂਰਾ ਪਰਿਵਾਰ ਖੜ੍ਹਾ ਸੀ। ਵਜ਼ੀਰ ਖਾਨ ਬਾਬਾ ਮੋਤੀ ਰਾਮ ਮਹਿਰਾ ਨੂੰ ਪੁੱਛਦਾ ਹੈ ਕਿ ਸਾਨੂੰ ਸੁਣਨ ਨੂੰ ਮਿਲਿਆ ਹੈ ਕਿ ਤੁਸੀਂ ਬਾਗੀ ਗੁਰੂ ਦੇ ਪਰਿਵਾਰ ਦੀ ਮਦਦ ਕੀਤੀ ਹੈ, ਉਹਨਾਂ ਨੂੰ ਦੁੱਧ ਛਕਾਇਆ ਹੈ, ਤੁਸੀਂ ਉਹਨਾਂ ਦੇ ਸਿੱਖ ਹੋ। ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਬਿਨਾਂ ਡਰੇ, ਬਿਨਾਂ ਕਿਸੇ ਗੱਲ ਦਾ ਇਨਕਾਰ ਕੀਤੇ ਦ੍ਰਿੜਤਾ ਨਾਲ ਕਹਿੰਦੇ ਹਨ ਕਿ ਮੈਂ ਮੋਤੀ ਰਾਮ ਸਪੁੱਤਰ ਹਰੀ ਰਾਮ, ਜੋ ਅਨੰਦਪੁਰ 'ਚ ਅੰਮ੍ਰਿਤ ਛਕ ਕੇ ਸਰਦਾਰ ਹਰੀ ਸਿੰਘ ਹੋਏ ਤੇ ਅਨੰਦਪੁਰ ਦੀ ਦੂਜੀ ਜੰਗ ਵਿੱਚ ਸ਼ਹੀਦ ਹੋ ਗਏ, ਉਹਨਾਂ ਦਾ ਪੁੱਤਰ ਆਪਣੇ ਪੂਰੇ ਹੋਸ਼ੋ-ਹਵਾਸ 'ਚ ਇਹ ਗੱਲ ਕਹਿੰਦਾ ਹਾਂ ਕਿ ਮੈਂ ਆਪਣੇ ਗੁਰੂ ਗੋਬਿੰਦ ਸਿੰਘ ਉਹਨਾਂ ਦੇ ਪਰਿਵਾਰ ਨੂੰ ਦੁੱਧ ਪਿਆਉਣ ਦੀ ਸੇਵਾ ਕੀਤੀ ਹੈ। ਬਾਬਾ ਮੋਤੀ ਰਾਮ ਮਹਿਰਾ ਜੀ ਦੇ ਮੂੰਹੋਂ ਨਿਡਰਤਾ ਭਰਿਆ ਇਹ ਜਵਾਬ ਸੁਣ ਕੇ ਵਜ਼ੀਰ ਖਾਂ ਹੋਰ ਵੀ ਬੁਖਲਾ ਜਾਂਦਾ ਹੈ ਤੇ ਗੁੱਸੇ ਵਿੱਚ ਆ ਕੇ ਉੱਚੀ ਸਾਰੀ ਕਹਿੰਦਾ ਹੈ ਕਿ ਫਿਰ ਤੇਰੇ ਕੋਲ ਬਚਣ ਦਾ ਸਿਰਫ ਇੱਕੋ ਰਾਹ ਹੈ, ਜਾਂ ਤਾਂ ਇਸਲਾਮ ਕਬੂਲ ਕਰ ਲੈ ਤੇ ਜਾਂ ਫਿਰ ਤੈਨੂੰ ਤੇਰੇ ਪੂਰੇ ਪਰਿਵਾਰ ਸਮੇਤ ਕੋਹਲੂ 'ਚ ਪੀੜ ਕੇ ਕਤਲ ਕਰ ਦਿੱਤਾ ਜਾਊਗਾ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਬਿਨਾਂ ਸਮਾਂ ਗਵਾਇਆਂ ਸ਼ਹੀਦ ਹੋ ਜਾਣ ਦਾ ਰਸਤੇ ਨੂੰ ਚੁਣ ਲਿਆ। ਸਰਹੰਦ 'ਚ ਇੱਕ ਤੇਲੀ ਬਾਜ਼ਾਰ ਹੋਇਆ ਕਰਦਾ ਸੀ। ਬਾਬਾ ਮੋਤੀ ਰਾਮ ਜੀ ਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਉਸ ਤੇਲੀ ਬਾਜ਼ਾਰ 'ਚ ਲੈ ਕੇ ਜਾਇਆ ਗਿਆ, ਜਿੱਥੇ ਵੱਡੇ ਵੱਡੇ ਕੋਹਲੂ ਲੱਗੇ ਹੋਏ ਸਨ। ਉਹਨਾਂ ਨੂੰ ਇਹ ਸੀ ਕਿ ਇਹ ਕੋਹਲੂਆਂ ਨੂੰ ਦੇਖ ਕੇ ਡਰ ਜਾਣਗੇ, ਪਰ ਬਾਬਾ ਮੋਤੀ ਰਾਮ ਜੀ ਤੇ ਉਹਨਾਂ ਦਾ ਪਰਿਵਾਰ ਇਹਨਾਂ ਨੂੰ ਦੇਖ ਕੇ ਵੀ ਨਾ ਡੋਲਿਆ। ਇਸ ਤੋਂ ਬਾਅਦ ਜ਼ਾਲਮਾਂ ਨੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ 7 ਸਾਲਾ ਪੁੱਤਰ ਨਰੈਣਾ ਨੂੰ ਸਭ ਤੋਂ ਪਹਿਲਾਂ ਕੋਹਲੂ 'ਚ ਪਾਇਆ। ਉਹਨਾਂ ਨੇ ਪੈਰਾਂ ਵਾਲੇ ਪਾਸਿਓਂ ਤੋਂ ਭਾਈ ਨਰੈਣਾ ਜੀ ਨੂੰ ਕੋਹਲੂ 'ਚ ਪੀੜਨਾ ਸ਼ੁਰੂ ਕੀਤਾ। ਪੁੱਤਰ ਨਰੈਣੇ ਦੇ ਲਹੂ ਦੀਆਂ ਤਤੀਰੀਆਂ ਪਿਤਾ ਮੋਤੀ ਰਾਮ ਦੇ ਮੂੰਹ ਤੇ ਆ ਕੇ ਵੱਜੀਆਂ। ਨਰੈਣੇ ਦੀਆਂ ਹੱਡੀਆਂ ਟੁੱਟਣ ਦੀ ਕੜਕੜ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ। ਥੱਲੇ ਐਦਾਂ ਜਿੱਦਾਂ ਲਹੂ ਦਾ ਗਲੀਚਾ ਵਿਛਾਇਆ ਜਾਣ ਲੱਗਾ ਹੋਵੇ ਤੇ ਦੂਜੇ ਪਾਸੇ ਮਾਸ ਦੀ ਮਿੱਝ ਜਿਹੀ ਨਿਕਲ ਕੇ ਢੇਰੀ ਲੱਗਦੀ ਜਾ ਰਹੀ ਸੀ। ਇਸ ਤੋਂ ਬਾਅਦ ਇੱਕ ਇੱਕ ਕਰਕੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪੂਰੇ ਪਰਿਵਾਰ ਨੂੰ, 80 ਸਾਲਾ ਮਾਤਾ ਮਾਤਾ ਲਾਧੋ ਜੀ, ਉਹਨਾਂ ਦੀ ਪਤਨੀ ਬੀਬੀ ਭੋਲੀ ਜੀ ਨੂੰ ਕੋਹਲੂ ਦੇ ਵਿੱਚ ਇੱਕ ਇੱਕ ਕਰਕੇ ਪੀੜਿਆ ਗਿਆ ਤੇ ਹਰ ਵਾਰ ਪਰਿਵਾਰ ਦੇ ਹਰੇਕ ਮੈਂਬਰ ਨੂੰ ਪੀੜੇ ਜਾਣ ਤੋਂ ਪਹਿਲਾਂ ਤੇ ਵਿੱਚ ਵਿੱਚ ਕੋਹਲੂ ਰੋਕ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਪੁੱਛਿਆ ਗਿਆ, ਅਜੇ ਵੀ ਸਮਾਂ ਹੈ, ਗੱਲ ਮੰਨ ਲੈ, ਆਪਣੀ ਜਾਨ ਬਚਾ ਲੈ। ਪਰ ਬਾਬਾ ਮੋਤੀ ਰਾਮ ਜੀ ਆਪਣੀ ਗੱਲ ਤੇ ਟਿਕੇ ਰਹੇ ਤੇ ਇੱਕੋ ਗੱਲ ਕਹੀ ਕਿ ਮੈਨੂੰ ਸਿੱਖੀ ਚਾਹੀਦੀ ਹੈ। ਬਾਬਾ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦੀ ਪਰਿਵਾਰ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਗੁਰਦੁਆਰਾ, ਗੁਰਦੁਆਰਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਸਰਹੰਦ ਤੋਂ ਥੋੜ੍ਹੀ ਹੀ ਦੂਰ ਬਣਿਆ ਹੋਇਆ ਹੈ ਤੇ ਇਸ ਗੁਰਦੁਆਰੇ ਵਿੱਚ ਅੱਜ ਵੀ ਉਹ ਗਲਾਸ ਸੁਸ਼ੋਭਿਤ ਹਨ ਜਿਨ੍ਹਾਂ ਵਿੱਚ ਸਾਹਿਬਜ਼ਾਦਾ ਤੇ ਮਾਤਾ ਜੀ ਨੂੰ ਦੁੱਧ ਪਿਆਇਆ ਗਿਆ ਸੀ। ਜੇਕਰ ਸਾਡੀ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇੱਕ ਵਾਰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਹੋ ਸਕੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਤਿਹਾਸ ਦੇ ਇਹਨਾਂ ਦੋ ਅਣਗੌਲੇ ਚਿਹਰਿਆਂ ਨੂੰ, ਬੇਗਮ ਜ਼ੈਨਾ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਬਾਰੇ ਸਾਰਿਆਂ ਨੂੰ ਪਤਾ ਲੱਗ ਸਕੇ। ਧੰਨਵਾਦ।